ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਤੇ ਜਿੰਨੇ ਵੀ ਸਾਡੇ ਚੈਨਲ ਤੇ ਆ ਕੇ ਇਨਫੋਰਮੇਸ਼ਨਾਂ ਲੈਂਦੇ ਨੇ ਜਾਂ ਜਾਣਕਾਰੀਆਂ ਸਾਂਝੀਆਂ ਕਰਦੇ ਆ, ਜਿਨ੍ਹਾਂ ਨੂੰ ਕੁਝ ਅਜਿਹੀਆਂ ਚੀਜ਼ਾਂ ਦਾ ਪਤਾ ਲੱਗਦਾ ਜੋ ਨਹੀਂ ਸੀ ਪਤਾ, ਉਹਨਾਂ ਬਾਰੇ ਜਾਣਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਤੁਹਾਨੂੰ ਇੱਕ ਇਹੋ ਜਿਹੀ ਪਹਿਲ ਦੇ ਬਾਰੇ ਦੱਸਾਂਗੇ ਕਿ ਜੋ ਦੁਨੀਆ ਦੇ ਵਿੱਚ ਪਹਿਲੀ ਵਾਰ ਚੀਜ਼ ਹੋਈ ਆ ਕਿ ਕਿਸੇ ਬੰਦੇ ਨੇ ਸਾਡੀ ਅਰਥ ਤੋਂ ਜੰਪ ਮਾਰਿਆ, ਮੀਨਜ਼ ਕਿ ਸਾਡੀ ਧਰਤੀ ਤੋਂ ਜੰਪ ਮਾਰਿਆ ਹੋਵੇ, ਜਿੱਥੇ ਸਾਡੀ ਧਰਤੀ ਘੁੰਮਦੀ ਸਾਨੂੰ ਗੋਲ ਵਿਖਦੀ ਹੈ। ਇਸ ਧਰਤੀ ਦੀ ਪੜਾਅ ਤੋਂ ਬਾਹਰ ਜਾ ਕੇ ਕਿਸੇ ਨੇ ਜੰਪ ਲਾਇਆ, ਉਹ ਦੁਨੀਆ ਦਾ ਪਹਿਲਾ ਪਹਿਲਾ ਬੰਦਾ ਵਾ ਤੇ ਦੁਨੀਆ ਦਾ ਇੱਕੋ ਇੱਕ ਇਨਸਾਨ ਆ ਜਿਹਨੇ ਜੰਪ ਲਾਇਆ। ਤੇ ਬਾਕੀ ਹੋਰ ਵੀ ਹੁਣ ਕੋਸ਼ਿਸ਼ਾਂ ਕਰ ਰਹੇ ਨੇ। ਜਿੱਥੇ ਸਾਡੇ ਲੋਕ ਸਿਰਫ ਟੀਵੀਆਂ ਤੇ, ਚੈਨਲਾਂ ਤੇ, ਰੀਲਾਂ ਤੇ ਲੱਕ ਹਿਲਾਉਣ ਜੋਗੇ ਰਹਿ ਗਏ ਜਾਂ ਫਿਰ ਗਾਣਿਆਂ ਤੇ ਨੱਚਣ ਜੋਗੇ ਰਹਿ ਗਏ ਜਾਂ ਫਿਰ ਆਪਣੇ ਬੱਚਿਆਂ ਨੂੰ ਸਿਰਫ ਡਾਂਸ ਕਰਨਾ ਸਿਖਾ ਰਹੇ ਨੇ। ਸੋ ਉਹ ਗੋਰੇ ਹੁੰਦੇ ਨੇ ਜੋ ਆਪਣੇ ਬੱਚਿਆਂ ਨੂੰ ਸੈਲਫ ਪ੍ਰਿਪੇਅਰਡ ਕਰਦੇ ਨੇ, ਆਪਣੇ ਬੱਚਿਆਂ ਨੂੰ ਜੂਡੋ ਸਿਖਾਉਂਦੇ ਨੇ, ਕਰਾਟੇ ਸਿਖਾਉਂਦੇ ਨੇ ਕਿ ਖੇਡਾਂ ਵਿੱਚ ਉਤਸ਼ਾਹਿਤ ਕਰਦੇ ਨੇ ਕਿ ਤੁਸੀਂ ਆਪਣੀ ਰੱਖਿਆ ਕਿਵੇਂ ਕਰਨੀ ਹੈ, ਜਾਂ ਫਿਰ ਕੁਛ ਅਜਿਹਾ ਸਿਖਾਉਂਦੇ ਨੇ ਜੋ ਦੁਨੀਆ ਤੋਂ ਵੱਖਰਾ ਹੋਵੇ। ਉਸੇ ਤਰ੍ਹਾਂ ਇਸ ਮੁੰਡੇ ਨੇ ਕੁਝ ਦੁਨੀਆ ਤੋਂ ਵੱਖਰਾ ਕਰਕੇ ਦਿਖਾਇਆ, ਜਿਹਦੇ ਬਾਰੇ ਪੂਰੀ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਤੇ ਦੁਨੀਆ ਦਾ ਇੱਕੋ ਇੱਕ ਇਹ ਬੰਦਾ ਬਣਿਆ ਜਿਹਨੇ ਸਾਡੀ ਸਪੇਸ ਤੋਂ, ਸਾਡੇ ਅਰਥ ਤੋਂ, ਜਿੱਥੋਂ ਸਾਡੀ ਧਰਤੀ ਦੀਂਹਦੀ ਆ, ਉੱਥੋਂ ਛਾਲ ਮਾਰੀ ਹੋਵੇ। ਸੋ ਇਹ ਵੀਡੀਓ ਦੇਖੋ, 3.5 ਮਿੰਟ ਦੀ ਵੀਡੀਓ ਆ ਤੇ ਤੁਹਾਨੂੰ ਪਤਾ ਲੱਗੂ ਕਿ ਕਿਵੇਂ ਕਿਵੇਂ ਇਹਨੇ ਪੜਾਅ ਪੂਰਾ ਕੀਤਾ, ਕਿਵੇਂ ਆ ਕੇ ਥੱਲੇ ਜਿਹੜੀ ਉੱਥੋਂ ਸੰਪਰਕ ਹੋ ਰਿਹਾ ਸੀ, ਕਿਵੇਂ ਉੱਥੇ ਖੁਸ਼ੀ ਦੀ ਲਹਿਰ ਹੋਈ, ਕਿਵੇਂ ਅਰਥ ਤੋਂ ਜੰਪ ਲਵਾਇਆ। ਤੇ ਜੋ ਸਾਡੇ ਗੱਲਾਂ ਗੱਲਾਂ ਦੇ ਵਿੱਚ ਸ਼ੇਰ ਬਣੇ ਫਿਰਦੇ ਨੇ, ਅਸਲ ਸ਼ੇਰ ਉਹ ਬੰਦੇ ਹੁੰਦੇ ਨੇ ਜਿਹੜੇ ਦੁਨੀਆ ਲਈ ਕੁਝ ਵੱਖਰਾ ਕਰਦੇ ਨੇ। ਸੋ ਆਓ ਵੀਡੀਓ ਦੇਖੋ। ਦੇਖੋ, ਹੁਣ ਇਹ ਤਿਆਰ ਹੋ ਰਿਹਾ ਜੰਪ ਲਾਉਣ ਲਈ, ਜੰਪ ਲਾਉਣ ਲਈ ਤਿਆਰ ਹੋ ਰਿਹਾ ਤੇ ਕੁਝ ਕੁ ਪਲਾਂ ਦੇ ਵਿੱਚ ਇਹਨੇ ਹੁਣ ਉੱਥੋਂ ਜੰਪ ਲਾਉਣਾ ਤੇ ਥੱਲੇ ਸੈਟਲਾਈਟ ਰਾਹੀਂ ਇਹਨਾਂ ਦਾ ਕਨੈਕਸ਼ਨ ਜੁੜਿਆ ਹੋਇਆ, ਉਹਦੇ ਹਰ ਹਾਲਾਤ ਦੇ ਬਾਰੇ ਇਹ ਦੱਸਦੇ ਨੇ ਕਿ ਕਿਹੋ ਜਿਹੀ ਪੋਜੀਸ਼ਨ ਆ। ਤੇ ਉੱਥੋਂ ਹੁਣ ਜਦੋਂ ਇਹਨੂੰ ਅਥਾਰਟੀ ਮਿਲਣੀ, ਆਰਡਰ ਮਿਲਣਾ ਤੇ ਇਹਨੇ ਜੰਪ ਕਰਨਾ, ਜੰਪ ਕਰੂਗਾ ਤੇ ਜੰਪ ਕਰਕੇ ਕਿਸ ਪੜਾਅ ਰਾਹੀਂ ਇਹ ਥੱਲੇ ਆਊਗਾ। ਤੇ ਦੇਖਿਓ ਫਿਰ ਤੁਸੀਂ, ਉੱਪਰ ਕੈਮਰਾ ਲੱਗਿਆ ਹੈ ਇਹਦੇ, ਸਾਰਾ ਕੁਝ ਰਿਕਾਰਡ ਹੋਊ, ਹਰ ਇੱਕ ਚੀਜ਼ ਕੱਲੀ ਕੱਲੀ ਇਹਦੀ ਗਤੀਵਿਧੀ, ਕਿੰਨੀ ਸਪੀਡ ਆ। ਉਹ ਜੰਪ ਲਾਤਾ ਇਹਨੇ ਉੱਥੋਂ, ਹੁਣ ਇਹਨੇ ਜੰਪ ਲਾਤਾ, ਜੰਪ ਲਾਇਆ ਤੇ ਦੇਖਿਓ ਹੁਣ ਉਹ ਕਿੰਨੀ ਸਪੀਡ ਨਾਲ ਆ ਰਿਹਾ ਤੇ ਨਾਲ ਨਾਲ ਸਾਰੀ ਕੈਲਕੂਲੇਸ਼ਨ ਹੋਈ ਜਾਣੀ ਆ। ਤੇ ਉਹ ਵੀ ਦੇਖਣਗੇ ਪਹਿਲਾਂ ਕਿੰਨਾ ਤੇਜ਼ ਘੁੰਮ ਰਿਹਾ ਸੀ, ਕਿੰਨੇ ਕਿਲੋਮੀਟਰ ਸਪੀਡ ਨਾਲ ਆ ਰਿਹਾ, ਸਾਰਾ ਕੁਝ ਇਸ ਵੀਡੀਓ ਵਿੱਚ ਆ। ਦੁਨੀਆ ਨੂੰ ਹੈਰਾਨ ਕਰਨ ਵਾਲੀ ਵੀਡੀਓ ਆ ਇਹ ਕਿ ਦੁਨੀਆ ਦੇ ਇੱਕੋ ਇੱਕ ਬੰਦਾ ਜਿਹਨੇ ਸਪੇਸ ਤੋਂ ਜੰਪ ਲਾਇਆ, ਸਾਡੀ ਧਰਤੀ ਤੋਂ ਜੰਪ ਲਾਇਆ। ਨਾਲ ਨਾਲ ਤੁਸੀਂ ਮੀਟਰ ਚੱਲਦਾ ਦੇਖ ਰਹੇ ਹੋ ਕਿ ਕਿੰਨੀ ਸਪੀਡ ਆ, ਕਿੰਨੀ ਸਪੀਡ ਨਾਲ ਧਰਤੀ ਤੋਂ ਥੱਲੇ ਆ ਰਿਹਾ।
ਦੇਖੋ, ਇਹੋ ਜਿਹੇ ਇਨਸਾਨ ਦੁਨੀਆ ਦੇ ਵਿੱਚ ਹੁੰਦੇ ਨੇ ਜੋ ਆਪਣੇ ਮੁਲਕ ਲਈ ਜਾਂ ਲੋਕਾਂ ਲਈ ਇੱਕ ਪ੍ਰੇਰਨਾ ਬਣਦੇ ਨੇ ਕਿ ਅਸੀਂ ਭਾਈ ਜੰਪ ਮਾਰਿਆ। ਹੁਣ ਤੁਸੀਂ ਵੀਡੀਓ ਵੇਖੀ ਚੱਲਿਓ। ਦੇਖੋ, ਧਰਤੀ ਗੋਲ ਘੁੰਮਦੀ ਦਿਖ ਰਹੀ ਆ, ਉਹ ਉੱਦਾਂ ਉੱਦਾਂ ਘੁੰਮ ਰਿਹਾ ਕਿਉਂਕਿ ਗਤੀ ਬਹੁਤ ਜ਼ਿਆਦਾ ਸੀ ਉਹਦੀ, ਸਪੀਡ ਬਹੁਤ ਜ਼ਿਆਦਾ ਸੀ। ਤੇ ਜੋ ਇਹ ਸਪੇਸ ਸੂਟ ਪਾਇਆ ਹੁੰਦਾ ਨਾ, ਵੀ ਖਾਸ ਕਿਸਮ ਦਾ ਹੁੰਦਾ ਜਿਹਨੂੰ ਅੱਗ ਨਹੀਂ ਲੱਗਦੀ, ਕਿਉਂਕਿ ਜਦੋਂ ਅਸੀਂ ਥੱਲੇ ਆਉਂਦੇ ਹਾਂ ਤੇਜ਼ੀ ਨਾਲ ਤਾਂ ਸਾਡੀ ਧਰਤੀ ਜੋ ਜਲਵਾਯੂ ਉਹਦੇ ਰਗੜ ਪੈਦਾ ਹੁੰਦੀ ਆ, ਰਗੜ ਪੈਦਾ ਹੁੰਦੀ ਹੈ ਸਾਡੀ ਗੁਰੁਤਾਕਰਸ਼ਣ ਬਲ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਰਗੜ ਪੈਦਾ ਕਰਦਾ। ਅਗਰ ਉਹੋ ਜਿਹਾ ਸੂਟ ਨਾ ਤਿਆਰ ਹੋਵੇ ਤਾਂ ਬੰਦੇ ਨੂੰ ਅੱਗ ਵੀ ਲੱਗ ਸਕਦੀ ਹੈ, ਕਿਉਂਕਿ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਤੁਸੀਂ ਦੇਖੋ, ਨਾਲ ਮੀਟਰ ਚੱਲ ਰਿਹਾ ਵੀ ਕਿੰਨੇ ਕਿਲੋਮੀਟਰ ਦੀ ਸਪੀਡ ਨਾਲ, ਪਰ ਆਵਰ ਦੀ ਸਪੀਡ ਨਾਲ ਆ ਰਿਹਾ ਉਹ। 3.5 ਮਿੰਟਾਂ 'ਚ ਇਹ ਬੰਦੇ ਨੇ ਧਰਤੀ 'ਤੇ ਆਉਣਾ। 3.5 ਮਿੰਟ ਇਹਨੂੰ ਲੱਗੇ ਉੱਥੋਂ ਧਰਤੀ ਤੱਕ ਪਹੁੰਚਣ ਨੂੰ। ਸਮਝ ਲਓ ਵੀ ਸਪੀਡ ਕਿੰਨੀ ਹੋਊਗੀ। ਤੇ ਦੇਖੋ, ਇਹਨੇ ਜਦੋਂ ਧਰਤੀ ਦੀ ਦਾਇਰੇ 'ਚ ਆਉਣਾ ਵਾ, ਮੀਨਜ਼ ਕਿ ਨੇੜੇ ਆਉਣਾ, ਫਿਰ ਇਹਨੇ ਉਹ ਥੱਲੇ ਆ ਕੇ ਸੰਪਰਕ ਕਰਨਾ ਉਹਨਾਂ ਨਾਲ, ਕਿਉਂਕਿ ਉੱਥੋਂ ਉਹ ਜਵਾਬ ਦੇ ਰਿਹਾ ਸੀ ਹੁੰਗਾਰਿਆਂ ਦੇ ਵਿੱਚ, ਕਿਉਂਕਿ ਸਪੀਡ ਬਹੁਤ ਜ਼ਿਆਦਾ ਸੀ, ਹੁੰਗਾਰਿਆਂ ਦੇ ਵਿੱਚ ਜਵਾਬ ਦੇ ਰਿਹਾ, ਉਹਨਾਂ ਨਾਲ ਗੱਲਾਂ ਕਰ ਰਿਹਾ ਤੇ ਆਪਣੇ ਬਾਰੇ ਦੱਸ ਰਿਹਾ। ਤੇ ਜਿਹੜਾ ਸੂਟ ਪਾਇਆ, ਉਹ ਸੂਟ ਦੇ ਕਰਕੇ ਉਹਨੂੰ ਅੱਗ ਨਹੀਂ ਲੱਗੀ। ਇਹ ਵੀ ਤੁਸੀਂ ਦੇਖੋ ਇਸ ਵੀਡੀਓ ਵਿੱਚ। ਤੇ ਸਾਰਾ ਸਿਸਟਮ ਤੁਹਾਨੂੰ ਸਮਝਾਇਆ ਜਾ ਰਿਹਾ ਵੀ ਕਿਵੇਂ ਉਹ ਬੰਦੇ ਨੇ ਪਹਿਲਾਂ ਟ੍ਰੇਨਿੰਗਾਂ ਵੀ ਲਈਆਂ, ਠੀਕ ਆ, ਫਿਰ ਉਹਨੇ ਉੱਥੋਂ ਪੂਰਾ ਪ੍ਰਪੇਅਰ ਹੋਇਆ ਛਾਲ ਮਾਰਨ ਲਈ। ਦੇਖੋ ਤੁਸੀਂ, ਉੱਪਰੋਂ ਹੁਣ ਥੱਲੇ ਆ ਰਿਹਾ ਤੇ ਕਿਵੇਂ ਉਹਨੇ ਆਪਣੀ ਫੋਰਸ ਲਗਾਈ ਤੇ ਆਪਣੇ ਬਾਹਾਂ ਨੂੰ ਫੈਲਾ ਕੇ ਕਿਵੇਂ ਉਹਨੇ ਆਪਣੇ ਆਪ ਨੂੰ ਬੈਲੈਂਸ ਕੀਤਾ। ਪਹਿਲਾਂ ਘੁੰਮ ਰਿਹਾ ਸੀਗਾ, ਫਿਰ ਉਹ ਜਦੋਂ ਧਰਤੀ ਦੇ ਦਾਇਰੇ 'ਚ ਆ ਗਿਆ, ਜ਼ਮੀਨੀ ਦਾਇਰੇ 'ਚ ਆ ਗਿਆ, ਫਿਰ ਉਹਨੇ ਆਪਣੇ ਆਪ ਨੂੰ ਕਿਵੇਂ ਕੰਟਰੋਲ ਕੀਤਾ, ਆਪਣੀਆਂ ਬਾਹਾਂ ਖੋਲ੍ਹੀਆਂ, ਫਿਰ ਉਹ ਬੈਲੈਂਸ ਕਰ ਸਕਿਆ ਪੂਰਾ ਕਿ ਮੈਂ ਕਿਸ ਪਾਸੇ ਜਾਣਾ। ਤੇ ਦੇਖੋ, ਵੀਡੀਓ ਦੇ ਵਿੱਚ ਬਣੇ ਰਹੋ ਤੁਸੀਂ। ਦੇਖੋ, ਅੱਜ ਕੱਲ੍ਹ ਲੋਕ ਬੜੇ ਨੇ, ਅਸੀਂ ਵੀ ਦੇਖਦੇ ਹਾਂ ਕਿ ਸਿਰਫ ਰੀਲਾਂ 'ਤੇ ਨੱਚਣ ਲਈ ਰਹਿ ਗਏ। ਅੱਜ ਕੱਲ੍ਹ ਸਾਡੇ ਬੱਚੇ, ਮਾਫ਼ ਕਰਨਾ, ਬੀਬੀਆਂ ਵੀ, ਸਾਡੇ ਵੀਰ ਵੀ ਨਚਾਰ ਬਣਦੇ ਜਾ ਰਹੇ ਨੇ। ਨਾ ਤਾਂ ਕੋਈ ਕਲਾ ਦੀ ਇਹਨਾਂ ਨੂੰ ਲੈਣਾ ਦੇਣਾ, ਨਾ ਕੋਈ ਸੱਭਿਆਚਾਰ ਦਾ ਲੈਣਾ ਦੇਣਾ, ਨਾ ਕੋਈ ਜ਼ਮੀਨੀ ਪੱਧਰ ਨਾਲ ਲੈਣਾ ਦੇਣਾ। ਸਿਰਫ ਆਪਣੇ, ਹੁਣ ਤੁਸੀਂ ਦੇਖ ਰਹੇ ਹੋ, ਮਾਫ਼ ਕਰਨਾ, ਮੈਂ ਉਹ ਸ਼ਬਦ ਵਰਤ ਨਹੀਂ ਸਕਦਾ, ਕਿ ਬਸ ਪਰਦਾ ਉੱਠ ਚੁੱਕਿਆ। ਤੇ ਇੱਕ ਉਹ ਗੋਰੇ ਨੇ ਜੋ ਆਪਣੇ ਬੱਚਿਆਂ ਨੂੰ ਇਸ ਕੰਮ ਲਈ ਟ੍ਰੇਨਡ ਕਰਦੇ ਨੇ ਤੇ ਜੂਡੋ ਕਰਾਟੇ ਟ੍ਰੇਨਡ ਕਰਦੇ ਨੇ, ਭਲਵਾਨੀ 'ਚ ਟ੍ਰੇਨਡ ਕਰਦੇ ਨੇ, ਰੈਸਲਿੰਗ 'ਚ ਟ੍ਰੇਨਡ ਕਰਦੇ ਨੇ ਕਿ ਉਹ ਆਪਣੀ ਆਪ 'ਤੇ ਨਿਰਭਰ ਹੋ ਸਕਣ। ਤੁਸੀਂ ਇਹ ਵੀਡੀਓ ਦੇਖਿਓ, ਫਿਰ ਆਪਾਂ ਕੁਝ ਗੱਲਾਂ ਕਰਦੇ ਹਾਂ। ਹੁਣ ਦੇਖੋ, ਥੱਲੇ ਆ ਰਿਹਾ।
ਪੈਰਾਸ਼ੂਟ ਉਹਨੇ ਖੋਲ੍ਹ ਲਿਆ ਆਪਣਾ, ਪੈਰਾਸ਼ੂਟ ਨਾਲ ਆਪਣੇ ਆਪ ਨੂੰ ਬੈਲੈਂਸ ਕਰ ਰਿਹਾ। ਤੇ ਹੁਣ ਜਦੋਂ ਥੱਲੇ ਆਉਣਾ, ਦੇਖਿਓ ਲੋਕਾਂ ਨੇ ਰੋਣ ਲੱਗ ਜਾਣਾ। ਦੇਖੋ ਵੀ ਇਹ ਵੀ ਕਿਸੇ ਦਾ ਪੋਤਾ, ਕਿਸੇ ਦਾ ਬੱਚਾ, ਪਤਾ ਹੁੰਦਾ ਕਿ ਜੋ ਚੀਜ਼ ਮੈਂ ਕਰ ਰਿਹਾ ਇਹਦੇ ਵਿੱਚ ਮੇਰੀ ਜਾਨ ਵੀ ਜਾ ਸਕਦੀ ਆ, ਪਰ ਫਿਰ ਵੀ ਉਹ ਬੰਦੇ ਦਾ ਉਤਸ਼ਾਹ ਦੇਖੋ, ਜਜ਼ਬਾ ਦੇਖੋ। ਲੋਕ ਰੋਣ ਲੱਗ ਗਏ, ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗ ਗਏ ਕਿ ਇਹੋ ਜਿਹਾ ਵਰਲਡ ਰਿਕਾਰਡ, ਦੁਨੀਆ ਦੇ ਵਿੱਚ ਇਹ ਵਰਲਡ ਰਿਕਾਰਡ ਸੀਗਾ, ਇਹੋ ਜਿਹਾ ਰਿਕਾਰਡ ਨਾ ਕਾਇਮ ਹੋਇਆ, ਨਾ ਮੈਨੂੰ ਲੱਗਦਾ ਅੱਗੇ ਕੋਈ। ਕੋਸ਼ਿਸ਼ਾਂ ਜ਼ਰੂਰ ਹੋ ਰਹੀਆਂ ਨੇ, ਪਰ ਇਸ ਲੈਵਲ ਤੇ ਕੋਸ਼ਿਸ਼ ਹੋ ਮੈਨੂੰ ਨਹੀਂ ਲੱਗਦਾ। ਤੇ ਸੋ ਇੰਨੀ ਕੁ ਵੀਡੀਓ ਸੀ। ਇਸ ਵੀਡੀਓ ਦੇ ਨਾਲ ਜਿੰਨੇ ਵੀ ਦਰਸ਼ਕ ਬਣੇ ਰਹੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਹੋਰ ਵੀ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਕਰਿਆ ਕਰੋ। ਸਤਿ ਸ਼੍ਰੀ ਅਕਾਲ।